ਤਖਤ ਖਾਲਸਾ ਦਰਬਾਰ। ਇਹ ਗਾਈਆਂ ਖਾਂਦੇ ਲੋਕ ਇੱਥੇ ਜਿਉਂਦੀਆਂ। ਕੋਈ ਸਬਜ਼ੀਆਂ, ਵੱਖ-ਵੱਖ ਤਰੀਕੇ ਦੀਆਂ ਸਬਜ਼ੀਆਂ, ਤੇ ਇਹਦੇ ਵਿੱਚ ਹੀ ਆਹ ਸਬਜ਼ੀ ਹੈ। ਇਹ ਕੀੜੇ ਤੁਰ ਰਹੇ ਆ, ਇਹ ਵੀ ਖਾਂਦੇ ਹੋਣਗੇ ਲੋਕ। ਆਹ ਵੇਖੋ, ਉਹ ਜਿਹੜੇ ਕਾਸ ਨੂੰ ਲੱਗਦੇ ਹੁੰਦੇ ਯਾਰ, ਮੇਰੇ ਹੁਣ ਸੁਹਾਂਜਣਾ ਪਤਾ ਨਹੀਂ ਕਿਹੜਾ ਹੁੰਦਾ।
ਤੁੱਕੇ, ਤੁੱਕੇ, ਤੁੱਕੇ ਬੱਕਰੀਆਂ ਨੂੰ ਖਵਾਉਣ।
ਆਹੋ, ਇਹ ਵੀ ਵਿਕਦੇ ਆ ਆਪਣੇ।
ਕਿੱਕਰਾਂ ਤੇ ਲੱਗੇ ਹੁੰਦੇ ਛੋਟੇ ਛੋਟੇ ਕਈ ਵਾਰੀ। ਗੱਡੀ ਲਈ ਤੇਰੇ ਯਾਰ ਨੇ।
ਅੱਛਾ, ਕਿਆ ਬਾਤ ਹੈ। ਤੇ ਲਓ ਜੀ, ਹੁਣ ਆਪਾਂ ਚੱਲੇ ਆਂ ਜੀ ਪਤਾਲੀ ਕੰਟੀਨ ਤੇ। ਇਧਰ ਸੁਖਦੇਵ ਭਾਜੀ ਆਪਾਂ ਨੂੰ ਛੱਡ ਕੇ ਆਉਣਗੇ ਪ੍ਰੋਗਰਾਮ ਤੇ, ਤੇ ਇੱਧਰ ਰੈਡੀ ਹੁਣ ਚਾਲੇ ਪਾਉਣੇ ਜੀ। ਲਓ ਜੀ, ਪਹੁੰਚ ਗਏ ਆਪਾਂ। ਬਹੁਤ ਪੁਰਾਤਨ ਗੁਰੂ ਘਰ ਹੈ ਜੀ ਇਹ। ਤੇ ਇੱਥੇ ਆਪਣਾ ਹੈਗਾ ਜੀ ਅੱਜ ਦਾ ਕੀਰਤਨ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈਗਾ ਸਾਡਾ ਦੂਜੇ ਦਿਨ ਦਾ ਸਮਾਗਮ ਤੇ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ ਜੀ ਅਸੀਂ। ਤੇ ਸ਼ੁਰੂਆਤ ਉੱਥੇ ਕਰਨੀ ਸੀ, ਬਟ ਉੱਥੇ ਨਹੀਂ ਕਰ ਪਾਏ, ਸੋ ਇੱਥੇ ਕਰ ਰਹੇ ਹਾਂ। ਮੇਰੇ ਨਾਲ ਭਾਜੀ ਗੁਰਵਿੰਦਰ ਸਿੰਘ ਜੀ, ਭਾਈ ਸਤਵਿੰਦਰ ਸਿੰਘ ਜੀ। ਸੋ ਇੱਥੇ ਮਹਾਰਾਜ ਜਸ ਗਾਉਂਦੇ। ਤੇ ਜੇ ਹਾਲੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਓਪਨ ਕਰੋ, ਆਉਣ ਵਾਲੀਆਂ ਅਪਡੇਟਾਂ ਜਲਦੀ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਹੁਣ ਆਪਾਂ ਨਿਕਲਣ ਲੱਗੇ ਹਾਂ ਇੱਥੋਂ ਤੇ ਇੱਥੋਂ ਗੁਰਦੁਆਰਾ ਸਾਹਿਬ ਤੋਂ ਚੱਲਣ ਲੱਗੇ ਹੁਣ। ਮਹਾਰਾਜ ਦੀ ਕਿਰਪਾ ਸਦਕਾ ਸੰਗਤਾਂ ਦਾ ਬਹੁਤ ਪਿਆਰ ਸਤਿਕਾਰ ਮਿਲਿਆ, ਗੁਰੂ ਸਾਹਿਬ ਦੀ ਕਿਰਪਾ ਸਦਕਾ। ਸੋ ਹੁਣ ਚੱਲਣ ਲੱਗੇ ਹਾਂ। ਵਾਹਿਗੁਰੂ ਜੀ।
Thank you ਭਾਜੀ।
ਓਕੇ ਮਹਾਰਾਜ, ਵਾਹਿਗੁਰੂ ਜੀ ਖਾਲਸਾ, ਫਤਿਹ।
ਚਲਿਏ ਭਾਈ।
ਇਹ ਗੱਡੀ ਨਾ ਆਟੋਮੈਟਿਕ ਸੈਟੇਲਾਈਟ ਨੂੰ ਕਵਰ ਕਰਦੀ, ਪਤਾ ਉੱਤੋਂ?
ਗੱਡੀ?
ਹਾਂ, ਉੱਤੋਂ ਵੀ ਗੱਡੀ ਸਾਰੀ ਦਿਖ ਰਹੀ ਸੀ ਜਦੋਂ ਬੈਕ ਲਾ ਰਹੇ ਸੀ ਕਿੱਥੇ ਜਗ੍ਹਾ।
ਮੈਂ ਨਹੀਂ ਦੇਖੀ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਅਸੀਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ ਤੇ ਗੁਰਵਿੰਦਰ ਸਿੰਘ ਭਾਜੀ ਜੀ।
ਇੱਧਰ ਦੇਖੋ, ਉੱਧਰ ਸਾਰੇ ਪਿੱਛੇ।
ਇੱਧਰ ਦਾਸ ਹੈ ਜੀ, ਸੁਖਪ੍ਰੀਤ ਸਿੰਘ, ਤੇ ਆਪਣਾ ਗੁਰਦੁਆਰਾ ਸਾਹਿਬ ਜਿੱਥੇ ਪਹੁੰਚ ਗਏ ਜੀ। ਗੁਰੂ ਸਾਹਿਬ ਦੀ ਕਿਰਪਾ ਸਦਕਾ ਜੀ ਅੱਜ ਦਾ ਪ੍ਰੋਗਰਾਮ ਬਹੁਤ ਵਧੀਆ ਰਿਹਾ। ਸੰਗਤਾਂ ਨੇ ਬਹੁਤ ਪਿਆਰ ਦਿੱਤਾ।
ਗੁਰਦੁਆਰਾ ਸਾਹਿਬ ਪਤਾਲਿੰਗ 3।
ਪਤਾਲਿੰਗ।
ਅੱਜ ਦਾ ਪ੍ਰੋਗਰਾਮ
ਤੀਨ ਕੇ ਤੀਨ?
ਪਤਾਲਿੰਗ 3।
ਤੀਨ। ਤੇ ਬਹੁਤ ਸੰਗਤਾਂ ਦਾ ਪਿਆਰ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜੇ ਹਾਲੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਓਪਨ ਕਰੋ ਤਾਂ ਕਿ ਆਉਣ ਵਾਲੀ ਜਿਹੜੀ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ।
ਬੰਦ ਹੋ ਜਾਣੀ ਜੇ ਵੀਡੀਓ ਹੋਈ।
ਲਓ ਜੀ, ਅੱਜ ਦਾ ਵਲੌਗ ਸਟਾਰਟ ਕਰਨ ਲੱਗੇ। ਕਿਹੜਾ ਮਾਲ? ਡਰੈਗਨ। ਅੱਜ ਆਪਾਂ ਚੱਲੇ ਡਰੈਗਨ ਮਾਲ। ਤੇ ਇੱਧਰ ਦੇਖੋ।
ਸਮਾਨ ਬ੍ਰਾਂਡ ਮਿਲੂਗਾ।
ਅੱਛਾ ਜੀ, ਡਰੈਗਨ ਮਾਲ। ਛਕਣ ਛਕਣ ਦਾ ਸਿੰਘ ਪੂਰਾ ਇੰਤਜ਼ਾਮ ਕਰਕੇ ਤੁਰਦੇ ਆ, ਵੇਖੋ।
ਇਹ ਨਦੀਆਂ ਵੇਖੋ ਕਿੰਨੀਆਂ ਸਾਫ਼ ਨੇ ਇੱਥੇ।
ਹਾਂ।
ਪਾਣੀ ਭਾਵੇਂ ਘੱਟ ਵਿੱਚ।
ਹਾਂ, ਗੰਦੇ ਨਾਲੇ ਹੀ ਸਾਫ਼ ਬਣਾਏ ਆ। ਉਧਰ ਯੋਧੇ ਪਿੱਛੇ ਵੀ ਆ ਰਹੇ ਆ।
ਵੇਖ ਲੈ, ਪਾਣੀ ਆਰ ਪਾਰ ਵਿਖਦਾ।
ਅੰਦਰ ਦਾ ਵਿਊ ਹੈ ਜੀ। ਸਾਰਾ ਸੁੱਟ ਸਮਾਨ ਮਿਲਦਾ ਵੇਖੋ। ਆਹ ਵੇਖੋ ਟੈਂਟ ਟੁੰਟ ਜਿਹਦੇ। ਕਮਾਲ ਵਾਲੀ ਬਾਤ ਹੈ। 329 ਦਾ। ਹਾਂਜੀ। ਜਿਹੜੇ ਟਰੈਵਲਰ ਉਹਨਾਂ ਵਾਸਤੇ ਵਧੀਆ ਆ ਟੈਂਟ ਟੁੰਟ ਦਾ। ਬਾਕੀ ਇਹ ਸਾਰਾ ਸਮਾਨ ਹੈ ਜੀ। ਦੇਖੋ ਜੀ।
ਹਾਂਜੀ, ਨਾਲ ਉਹ ਵੀ।
ਜਾਂ ਇੱਦਾਂ ਦਾ ਉਹਦੇ ਹੋਰ ਵੀ ਸੌਫਟ ਮਿਲਣਗੇ ਵਧੀਆ।
ਦੇਖੋ ਜੀ, ਪਾਣੀ 'ਚ ਜੇ ਨਹਾਉਣਾ ਨਹੁਣਾ ਹੋਵੇ ਤੇ ਆਹ ਲਾ ਸਕਦੇ ਹਾਂ ਆਪਾਂ ਸਪੈਸ਼ਲੀ ਐਨਕਾਂ।
ਬਸ ਸਾਰਾ ਆਹ ਸਾਰਾ ਸਿਸਟਮ ਇਹੀ ਆ, ਸਪੋਰਟਸ ਹੀ ਆ। ਇਹ ਸਾਰਾ ਜਿਮ ਵਾਲਾ ਸਮਾਨ ਸਮੂਨ।
ਅੱਜ ਭਾਈ ਸੁਖਪ੍ਰੀਤ ਸਿੰਘ ਜੀ ਸਕੇਟਿੰਗ ਬੂਟ ਪਾਉਣ ਲੱਗੇ ਨੇ।
ਪਾ ਕੇ ਦੇਖਦੇ ਹਾਂ ਜੇ ਆ ਗਿਆ ਤਾਂ, ਪਰ ਨੰਬਰ ਵੱਡਾ ਚੱਕੀ ਆ ਨਾ ਥੋੜ੍ਹਾ ਜਿਹਾ।
ਨਹੀਂ ਨਹੀਂ, ਨੰਬਰ ਠੀਕ ਆ।
ਨੰਬਰ
ਆ ਜਾਣਾ। ਇਹ ਦੇਖੋ ਜੀ ਮਹਾਰਾਜ, ਬੂਟ ਪੈ ਗਿਆ ਪੈਰਾਂ ਦੇ ਵਿੱਚ।
ਉਹ ਤੇਰੀ ਗਿੱਟਾ ਤੋੜਨ ਦੇ। ਨਹੀਂ, ਛੋਟਾ ਆ ਇਹ।
ਨੰਬਰ ਛੋਟਾ ਨਿਕਲ ਆਇਆ ਜੀ।
ਇਹ 44 ਨੰਬਰ ਪਾ।
ਇਹ ਪਾ 44 ਨੰਬਰ ਵੱਡਾ। ਹਾਂਜੀ, ਬੰਨੇ ਹੋਏ ਨੇ ਨਾਲ। ਨਾਲ ਵੀਲ ਚੇਅਰ ਦਿੱਤੀ ਹੋਈ ਹੋਵੇ ਪਿੱਛੇ ਬ੍ਰੇਕਾਂ ਲਾਉਣ ਵਾਸਤੇ। ਫੋਟੋ ਭਾਊ ਨਾਲ ਫੋਟੋਆਂ ਕਰਾਉਣ ਦੇ।
ਨਹੀਂ ਯਾਰ, ਇਹ ਆ ਨਹੀਂ।
ਉਹ ਰਹਿਣ ਦੇ, ਤੈਨੂੰ ਮੈਂ ਪਹਿਲਾਂ ਹੀ ਕਿਹਾ।
ਇਹ ਪਤਾ ਕੀ ਚੱਕਰ ਏ, ਆਹ ਸਾਰੀਆਂ ਖੋਲ ਖੁਲ ਕੇ ਤੇ ਫਿਰ ਪੈਂਦੇ ਹੁੰਦੇ ਨੇ ਇਹ।
ਫਿਰ ਐਂ ਪੂਰਾ ਜਾਬਤਾ ਕਰਕੇ ਹੀ ਪੈਂਦੇ ਆ।
ਹਾਂ।
ਅੱਗੇ ਨੂੰ ਚਲਾ।
ਇੱਧਰ ਨੂੰ ਆ।
ਉਹ ਉਵੇਂ ਚਲਾ, ਇੱਕ ਪੈਰ ਐਵੇਂ ਚਲਾਣਾ, ਐਵੇਂ ਇੱਕ ਪੈਰ ਫੜ ਕੇ।
ਹਾਂ, ਆ ਜਾ, ਰਹਿਣ ਦੇ।
ਨਹੀਂ, ਆ ਜਾ, ਆ ਜਾ।
ਟੁੱਟ ਜਾਣਾ।
ਟੱਟਣ ਵਾਲਾ ਕੰਮ ਹੀ ਇਹ ਤਾਂ, ਅਭਿਆਸ ਹੋਵੇ ਤਾਂ। ਪੁਰਾਤਨ ਗੁਰੂ ਘਰ ਇੱਥੇ ਪਹੁੰਚੇ ਜੀ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਸਟਾਰਟ ਕਰਨ ਲੱਗੇ ਹਾਂ ਜੀ ਤੇ ਅੱਜ ਜਾਣਾ ਜੀ ਬਾਹਰ ਸਮਾਗਮ ਤੇ, ਮੈਨੂੰ ਜਗ੍ਹਾ ਦਾ ਨਹੀਂ ਪਤਾ। ਤੇ ਇਹ ਹੈਗਾ ਜੀ ਬਾਹਰ ਦਾ ਵਿਊ ਤੇ ਉਧਰ ਆਪਣੇ ਖੜੀ ਹੈ ਪ੍ਰਧਾਨ ਸਾਹਿਬ ਦੀ ਗੱਡੀ, ਅਵਤਾਰ ਸਿੰਘ ਟੈਰੀ ਭਾਜੀ ਦੀ। ਤੇ ਅੱਜ ਕਿੱਥੇ ਪ੍ਰੋਗਰਾਮ ਭਾਜੀ?
ਅੱਜ ਆਪਣਾ ਪ੍ਰੋਗਰਾਮ ਹੈਗਾ ਗੁਰਦੁਆਰਾ ਸਾਹਿਬ ਪਾਹੰਗ।
ਪਾਹੰਗ।
ਤਕਰੀਬਨ 120 ਕਿਲੋਮੀਟਰ ਦੀ ਦੂਰੀ ਤੇ।
ਹਾਂਜੀ, ਆਪਾਂ ਇਸ ਟਾਈਮ ਖੜੇ ਹਾਂ
ਗੁਰਦੁਆਰਾ ਸਾਹਿਬ ਪਤਾਲੰਗ ਜਾਇਆ ਪੀਜੇ ਦੇ ਵਿੱਚ। ਸ਼ਾਰਟ ਦੇ ਵਿੱਚ ਇਹਨੂੰ ਪੀਜ਼ਾ ਕਹਿੰਦੇ ਆ, ਪੀਜੇ।
ਪੀਜੇ ਕਹਿੰਦੇ ਆ ਤੇ ਪੀਜੇ ਵਿੱਚ ਖੜੇ ਆ ਆਪਾਂ ਹੁਣ ਇਸ ਟਾਈਮ।
ਕੁਆਲਾਲੰਪੁਰ ਸਟੇਟ, ਮਲੇਸ਼ੀਆ ਦੇ ਵਿੱਚ।
ਹਾਂ, ਮਲੇਸ਼ੀਆ ਵਿੱਚ। ਤੇ ਉਹ ਸਾਹਮਣੇ ਅਵਤਾਰ ਭਾਜੀ ਉਹਨਾਂ ਦੀ ਗੱਡੀ ਖੜੀ ਹੈ।
ਨੋਵਾ ਗੱਡੀ।
ਟੈਰੀ ਸਾਹਿਬ ਦੀ।
ਬਲੈਕ ਕਲਰ ਦੀ ਗੱਡੀ ਖੜੀ ਹੈ।
ਤੇ ਆਪਾਂ ਬਿਲਕੁਲ ਰੈਡੀ ਹਾਂ ਜੀ। ਇਧਰ ਸਾਡੇ ਤਬਲਾ ਨਿਵਾਜ ਪੂਰੇ ਤਿਆਰ ਬਰ ਤਿਆਰ ਹੈ ਤੇ ਅਸੀਂ ਪੂਰੇ ਪਿਛਲੇ 1.5 ਘੰਟੇ ਤੋਂ ਤਿਆਰ ਖੜੇ ਹਾਂ। ਸਾਡਾ ਹੁਣ ਜਿਹੜਾ ਗਾਉਣ ਵਾਲਾ ਮੱਚ ਉਹ ਪਹਿਲਾਂ ਹੀ ਮਰ ਚੁੱਕਿਆ ਤੇ ਪਰ ਚਲੋ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਿਰਪਾ ਕਰਨ ਤੇ ਜਾ ਕੇ ਤੁਹਾਨੂੰ ਕਰਾਉਣੇ ਆ ਦਰਸ਼ਨ ਅਸਥਾਨਾਂ ਦੇ ਤੇ ਨਾਲ ਸੰਗਤਾਂ ਦੇ। ਬਣੇ ਰਹੋ ਬਲੌਗ ਦੇ ਅੰਤ ਤੱਕ। ਜੇ ਹਾਲੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਓਪਨ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਕੋਲ ਜਲਦੀ ਪਹੁੰਚ ਸਕਣ ਜੀ। ਵਾਹਿਗੁਰੂ। ਲਓ ਜੀ, ਹੁਣ ਨਿਕਲਣ ਲੱਗੇ ਹਾਂ ਇੱਥੋਂ ਪ੍ਰੋਗਰਾਮ ਵੱਲ ਨੂੰ।
48 ਰਿੰਗਟ।
ਮੈਨੂੰ ਲੱਗਦਾ ਟੈਂਕ, ਵਾਹਿਗੁਰੂ।
ਬਾਬਾ।
ਲਓ ਜੀ, ਇੰਟਰਸਟਿੰਗ ਗੱਲ ਹੈ।
2 ਰਿੰਗਟ।
ਪ੍ਰਧਾਨ ਸਾਹਿਬ ਆਪ ਹੀ ਤੇਲ ਪਾ ਰਹੇ ਆ ਗੱਡੀ 'ਚ।
2 ਰਿੰਗਟ।
ਹੈਂ?
2.5 ਰਿੰਗਟ ਲੀਟਰ ਹੈ।
ਕਾਰਡ ਨਹੀਂ ਲਾਇਆ ਮੇਰੇ ਖਿਆਲ।
ਆਹ ਕਾਰਡ ਹੀ ਲੱਗਾ ਉੱਥੇ।
ਅੱਛਾ।
ਪ੍ਰਸ਼ਾਦ ਦਿੰਦੇ ਹੋ, ਕਰੋਨਾ ਸਾਰੀ ਹੱਥ ਨਾਲ ਵਰਤਾਉਂਦੇ ਰਹੇ ਨੇ। ਕਹਿੰਦੇ ਉੱਥੇ ਕੁਝ ਹੋਇਆ? ਸੈਕਟਰੀ ਦਾ ਥਾਈਲੈਂਡ ਵੇਖ ਆਈ ਕਿੱਥੇ ਦਵਿੰਦਰ ਕੌਰ, ਚਮਚ ਨਾਲ ਵਰਤਾਓ। ਤੇ ਕੁਲਦੀਪ ਕਹਿੰਦਾ, ਵੀਰ ਜੀ ਗੱਲ ਦੱਸੋ ਯਾਰ, ਕਿੰਨਾ ਤੇ ਕੁਲਦੀਪ ਨੇ ਮਨਵਾ ਵੀ ਲਿਆ ਸਾਰੇ।
ਕੈਸੀ ਗੱਡੀ ਫਿੱਟ ਕੀਤੀ ਭਾਜੀ ਨੇ। ਪਹਿਲਾਂ ਇੰਨੇ ਕੁ ਜਮਾਂ ਨਾਲ ਲਾ ਤੇ ਇੰਨੇ ਕੁ ਬਚੀ ਤੇ ਹੁਣ ਤਾਂ ਖੋਲ੍ਹੀ ਹੈ। ਤੇ ਇੱਧਰ ਵੇਖੋ ਸਤਵਿੰਦਰ ਸਿੰਘ ਦੇ ਸੰਘਰਸ਼। ਭਾਜੀ ਅੰਦਰ ਹੀ ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। ਤੇ ਨਾਲ ਲਾਉਣਗੇ ਭਾਜੀ, ਨਹੀਂ ਟਲਦੇ। ਨਾਲ ਲਾਉਣਗੇ, ਨਹੀਂ ਟਲਦੇ। ਚੱਲਦੇ ਨੇ ਗੁਰਦੁਆਰਾ ਸਾਹਿਬ। ਲਓ ਜੀ, ਪਹੁੰਚ ਗਏ ਹਾਂ। ਖਾਲਸਾ
ਗੋਬਿੰਦਾ ਚੋਜੀ ਮੇਰੇ ਪਿਆਰਿਆ, ਚੋਜੀ ਮੇਰੇ ਗੋਬਿੰਦਾ।
ਜੀ, ਗੁਰੂ ਸਾਹਿਬ ਦੀ ਕਿਰਪਾ ਸਦਕਾ ਪ੍ਰੋਗਰਾਮ ਸੰਪੂਰਨ। ਤੇ ਹੁਣ ਆਪਾਂ ਚੱਲੇ ਆਂ ਜੀ ਵਾਪਸ। ਭਾਜੀ ਗੱਡੀ ਕੱਢ ਕੇ ਰੈਡੀ ਖੜ੍ਹੇ ਆ। ਤੇ ਇਹ ਹੈਗਾ ਜੀ ਗੁਰਦੁਆਰਾ ਸਾਹਿਬ, ਇਹ ਹੈਗੇ ਜੀ ਪ੍ਰਧਾਨ ਸਾਹਿਬ। ਠੀਕ ਹੈ ਗਿਆਨੀ ਜੀ, ਵਾਹਿਗੁਰੂ ਜੀ ਖਾਲਸਾ ਤੇ ਮਹਾਰਾਜ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਧੰਨਵਾਦ ਤੁਹਾਡਾ ਜੀ।
ਵਾਹਿਗੁਰੂ ਜੀ।
ਓਕੇ ਜੀ। ਓਕੇ।
Australia he coming up from Sydney. He sent me the ticket. Yeah lah, he is coming on the 4th. So 4th, 5th, he want to do Gurpurab with me.
ਲਓ ਜੀ, ਅੱਜ ਚੱਲੇ ਹਾਂ ਤਿੱਤੀਵੰਸਾ ਪ੍ਰੋਗਰਾਮ, ਭਾਈ ਅਵਤਾਰ ਸਿੰਘ ਟੈਰੀ ਨਾਲ।
ਛੱਡ, ਮੈਂ ਵੀ ਇਹ ਕੰਮ ਛੱਡ ਦੇਣਾ ਭਾਊ, ਮੈਂ ਸਰਦਰਦੀ ਨਹੀਂ ਲੈਣੀ। ਕੀ ਫਾਇਦਾ, ਲੋਕਾਂ ਵਾਸਤੇ ਭਲਾ ਕਰੋ, ਕੋਈ ਫਾਇਦਾ ਨਹੀਂ।
ਠੀਕ ਹੈ। ਲਓ ਜੀ, ਤਿੱਤੀਵੰਦ ਸਾਹਿਬ ਗੁਰਦੁਆਰਾ ਸਾਹਿਬ ਪਹੁੰਚ ਗਏ ਆਪਾਂ। ਇੱਥੇ ਆਪਣੀ 7:30 ਤੋਂ 8:30 ਹਾਜ਼ਰੀ ਹੈ ਤੇ ਫਿਰ ਚੱਲਦੇ ਹਾਂ, ਕੀਰਤਨ ਕਰਦੇ ਹਾਂ ਅੰਦਰ ਜੀ, ਗੁਰੂ ਸਾਹਿਬ ਦੀ ਮਹਿਮਾ।
ਜਿਸ ਸੇਤੀ
ਅੰਮ੍ਰਿਤ ਨਾਮ, ਅੰਮ੍ਰਿਤ ਨਾਮ ਹਿਰਦ ਮਾਹਿ ਸਮਾਏ। ਮੇਰਾ ਸਤਿਗੁਰੂ। ਚਲੋ ਮਹਾਰਾਜ। ਦੇਖੋ ਜੀ, ਕਰਾਮਾਤੀ ਘੜੀ ਕੰਧ ਤੇ ਬਣਾ ਰੱਖੀ ਹੈ। ਹੌਲੀ ਹੌਲੀ ਆਹਰੇ ਲੱਗੇ ਰਵਾਂਗੇ। ਉੱਧਰ ਜੋਬਨ ਭਾਜੀ। ਲਓ ਜੀ, ਇੱਥੋਂ ਹੁਣ ਆਪਾਂ ਰਵਾਨਾ ਹੋਣ ਲੱਗੇ ਹਾਂ। ਗ੍ਰੈਬ ਬੁੱਕ ਕੀਤੀ ਸੀ ਤੇ ਉਹ ਬੱਸ ਆਉਣ ਵਾਲੀ ਹੈ ਤੇ ਫਿਰ ਆਪਾਂ ਚੜ੍ਹ ਕੇ ਤੇ ਚੱਲਦੇ ਹਾਂ ਜੀ। ਹਾਂਜੀ, ਗੁਰਦੁਆਰਾ ਸਾਹਿਬ ਸਮਾਪਤੀ ਹੋ ਗਈ। ਸਿੰਘਾਂ ਨਾਲ ਬਹੁਤ ਬਚਨ ਬਿਲਾਸ ਹੋਏ, ਹਾਸੀਆਂ ਖੇਡੀਆਂ ਤੇ ਮਹਾਰਾਜ ਦੀ ਕਿਰਪਾ ਸਦਕਾ।
ਲਓ ਜੀ, ਆਪਾਂ ਹੁਣ ਤੇ ਲੈ ਉਹ ਪੁੱਠੀ ਸ਼ੁਰੂ ਕਰਤੀ ਉਹ।
ਹੋ ਜਾਂਦੀ ਉਹ ਵੀ ਵੇਖਦਾ ਹੋਣਾ ਵੀ ਤੇਜਸਵੀ ਲੋਕ ਨੇ।
Okay, thank you so much. ਤੇ ਤੁਰ ਚੱਲੀਏ ਗਾਂਹ ਨੂੰ ਤੇ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ। ਬੱਦਲ ਬਣੇ ਹੋਏ ਨੇ, ਕਾਲੇ ਬੱਦਲ ਛਾਏ ਹੋਏ ਨੇ ਤੇ ਰੂਮ 'ਚ ਜਾ ਕੇ ਪਤਾ ਕਰਦੇ ਹਾਂ ਕੋਈ ਬੰਦੇ ਆਏ ਹੋਏ ਨੇ ਜਾਂ ਨਹੀਂ ਆਏ ਹੋਏ। ਤੇ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ ਗੁਰੂ ਸਾਹਿਬ ਦੀ ਕਿਰਪਾ ਸਦਕਾ। ਤੇ ਬਹੁਤ ਸੰਗਤਾਂ ਦਾ ਪਿਆਰ ਮਿਲਿਆ ਤੀਤੀ ਬੰਸਾ ਵਿਖੇ, ਬਹੁਤ ਆਨੰਦ ਆਇਆ ਕੀਰਤਨ ਕਰਨ ਦਾ ਤੇ ਜੋਬਨ ਭਾਜੀ ਉਹਨਾਂ ਨੇ ਬਹੁਤ ਪਿਆਰ ਦਿੱਤਾ। ਚਲੋ ਜੀ, ਯੋਧੇ ਖੋਲ੍ਹਣਗੇ ਲਿਫਟ ਤੇ ਉਹ ਤੋਂ ਬਾਅਦ ਚੜ੍ਹ ਕੇ ਆਪਾਂ ਜਾਵਾਂਗੇ ਉੱਪਰ। ਤੇ ਆਸ ਕਰਦਾ ਜੀ ਤੁਸੀਂ ਬਲੌਗ ਨੂੰ ਇੰਜੋਏ ਕੀਤਾ ਹੋਊਗਾ। ਹਾਲੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਓਪਨ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਕੋਲ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।